ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਸਾਹਿਬ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ, ਹਰ ਇੱਕ ਬੀਬੀਆਂ ਨੂੰ ਸੁਮੱਤ ਬਖਸ਼ਣ ਜੀ। ਗੁਰੂ ਸਾਹਿਬ ਜੀ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਤੇ ਤੱਕੇ ਪਿਤਾ ਪੁੱਤ ਭਾਈ ਜੀ, ਰੱਬ ਦੀ ਰਜ਼ਾ 'ਚ ਜਿੰਨੇ ਰਹਿਣਾ ਹੁੰਦਾ ਏ। ਸਭ ਨੂੰ ਤੇ ਤੱਕੇ ਪਿਤਾ ਪੁੱਤ ਭਾਈ ਜੀ, ਰੱਬ ਦੀ ਰਜ਼ਾ 'ਚ ਜਿੰਨੇ ਰਹਿਣਾ ਹੁੰਦਾ ਏ ਜੀ। ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ ਜੀ, ਇਸਤਰੀ ਦੀ ਸ਼ਰਮ ਹੀ ਗਹਿਣਾ ਹੁੰਦਾ ਏ। ਦੁੱਖ ਸੁੱਖ ਹੋਵੇ ਸਾਰੇ ਨਾਲ ਵੰਡੇ ਜੀ, ਥਾਂ ਥਾਂ ਤੇ ਜਾ ਕੇ ਨਾ ਪਤੀ ਨੂੰ ਭੰਡੇ ਜੀ। ਰੁੱਖੀ ਮਿੱਸੀ ਖਾ ਕੇ ਚੁੱਪ ਰਹਿਣਾ ਹੁੰਦਾ ਏ, ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ ਜੀ, ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ। ਅੰਮ੍ਰਿਤ ਵੇਲੇ ਲਵੇ ਨਾਂ ਰੱਬ ਦਾ, ਹੋਵੇ ਨਿਤਨੇਮੀ ਭਲਾ ਮੰਗੇ ਸਭ ਦਾ ਜੀ, ਹੋਵੇ ਨਿਤਨੇਮੀ ਭਲਾ ਮੰਗੇ ਸਭ ਦਾ। 8 ਵਜੇ ਕਾਹਨੂੰ ਸੁੱਤੀ ਰਹਿਣਾ ਹੁੰਦਾ ਏ ਜੀ, ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ ਜੀ, ਇਸਤਰੀ ਦੀ ਸ਼ਰਮ ਹੀ ਗਹਿਣਾ ਹੁੰਦਾ ਏ। ਜੀਆਂ ਵਿੱਚ ਆਉਂਦਾ ਹੋਵੇ ਰਹਿਣਾ ਸਹਿਣਾ ਜੀ, ਜੀਆਂ ਵਿੱਚ ਆਉਂਦਾ ਹੋਵੇ ਰਹਿਣਾ ਸਹਿਣਾ ਜੀ। ਵੱਡਿਆਂ ਦਾ ਮੰਨਦੀ ਤੇ ਕਹਿਣਾ ਹੋਵੇ ਜੀ, ਜੀ ਵੱਡਿਆਂ ਦਾ ਮੰਨਦੀ ਤੇ ਕਹਿਣਾ ਹੋਵੇ ਜੀ। ਕਾਹਨੂੰ ਗੱਲ ਗੱਲ ਉੱਤੇ ਰੁੱਸ ਬਹਿਣਾ ਹੁੰਦਾ ਏ, ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ ਜੀ, ਇਸਤਰੀ ਦੀ ਸ਼ਰਮ ਹੀ ਗਹਿਣਾ ਹੁੰਦਾ ਏ। ਇਸਤਰੀ ਦੀ ਮੱਤ ਨਹੀਂ ਜੇ ਮੋਟੀ ਚਾਹੀਦੀ, ਅੰਦਰੋਂ ਤਾਂ ਨੀਤ ਨਹੀਂ ਜੇ ਖੋਟੀ ਚਾਹੀਦੀ ਜੀ, ਅੰਦਰੋਂ ਤਾਂ ਨੀਤ ਨਹੀਂ ਜੇ ਖੋਟੀ ਚਾਹੀਦੀ। ਬਾਬਾ ਨੰਦ ਸਿੰਘ ਜੀ ਦਾ ਕਹਿਣਾ ਹੁੰਦਾ ਏ ਜੀ, ਇਸਤਰੀ ਦਾ ਧਰਮ ਹੀ ਗਹਿਣਾ ਹੁੰਦਾ ਏ ਜੀ, ਇਸਤਰੀ ਦੀ ਸ਼ਰਮ ਹੀ ਗਹਿਣਾ ਹੁੰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।